ਮੇਰੇ ਵੱਲ ਦੇਖੋ।
ਮੈਨੂੰ ਫਾਲਤੂ ਬੋਲਣ ਦੀ ਲੋੜ ਨਹੀਂ।
ਤੁਸੀਂ ਬਾਹਰ ਦੇ ਹੋ, ਤੁਸੀਂ ਬਾਹਰ ਦੇ ਹੋ, ਤੁਹਾਡੀ ਡਿਊਟੀ ਨਹੀਂ ਹੈ, ਤੁਹਾਡੀ ਡਿਊਟੀ ਨਹੀਂ ਹੈ। ਤੁਸੀਂ ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਹੈ? ਤੇਰੀ ਹਾਜ਼ਰੀ ਕਿੱਥੇ ਬੰਦੇ ਦੀ? ਤੇਰੀ ਡਿਊਟੀ ਕਿੱਥੇ ਹੈ? ਇਹਦੀ ਡਿਊਟੀ ਪੁੱਛੋ ਕਿੱਥੇ ਬੰਦੇ ਦੀ? ਮੁਰਦਾਬਾਦ, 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 ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਡਾਕਟਰ ਸਾਹਿਬ, ਉਹ ਬੰਦਾ ਧਮਕਾ ਰਿਹਾ ਤੁਹਾਡੇ ਜ਼ਿਲ੍ਹੇ ਚ ਆ ਕੇ। ਤੁਹਾਡੇ ਕੋਲ
ਦੱਸਾਂ ਮੈਂ।
ਸਾਨੂੰ ਇਸ ਤਰ੍ਹਾਂ ਡਿਊਟੀ ਕਿਵੇਂ ਕਰ ਸਕਦੇ ਹਾਂ ਅਸੀਂ?
ਇਹ ਬੰਦਾ ਕਹਿੰਦਾ ਮੈਂ 6 ਸਿਵਲ ਸਰਜਨ ਕੁੱਟ ਕੇ ਭਜਾਉਂਗਾ।
ਹਾਂ, ਇਹ ਕਹਿੰਦਾ ਧਮਕਾ ਰਿਹਾ ਬੰਦਾ ਸਾਨੂੰ, ਕਿਵੇਂ ਧਮਕਾ ਸਕਦਾ ਸਾਨੂੰ?
ਤੁਸੀਂ ਸੈਂਪਲ ਲੈਣੇ ਸੀ, ਸਾਹਮਣੇ ਲੈਂਦੇ ਰਹਿੰਦੇ।
ਸਾਰਾ ਬਾਹਰ ਆਓ,
ਵੀ 35 ਟੈਸਟ ਕੀਤੇ, 35 ਦੇ 35 ਨੈਗੇਟਿਵ ਪਾਏ ਗਏ। ਕੀ ਫਰਕ ਕੀ ਫਰਕ?
ਤੂੰ ਪ੍ਰਿੰਸੀਪਲ ਸੈਕਟਰੀ ਹੈ, ਤੂੰ ਪ੍ਰਿੰਸੀਪਲ ਸੈਕਟਰੀ ਹੈ, civilsurgeon ਹੈ, ਤੂੰ ਪ੍ਰਿੰਸੀਪਲ ਸੈਕਟਰੀ ਹੈ,
ਕੀ ਕਰਦਾ ਕੀ ਪਿਆ ਬੰਦਾ
ਯਾਰ? ਸਾਡਾ ਬੇਟਾ ਸਾਨੂੰ ਪੁੱਛੇ ਕੌਣ ਹੈ? ਸਾਨੂੰ ਸਾਡਾ ਅਫਸਰ ਪੁੱਛੇ, ਸਾਨੂੰ ਸਾਡਾ ਅਫਸਰ ਪੁੱਛੇ, ਸਾਨੂੰ ਸਾਡਾ ਅਫਸਰ ਪੁੱਛੇ ਯਾਰ।
ਯਾਰ, ਇੱਕ ਬੰਦਾ ਆ ਕੇ ਸਾਰਾ ਮੋੜ
ਉਹ ਬੰਦਾ ਧਮਕਾ ਰਿਹਾ, ਉਹ ਬੰਦਾ ਸਾਨੂੰ ਧਮਕਾ ਰਿਹਾ। ਬਾਹਰ ਚਲੋ ਸਾਰੇ ਯਾਰ।
ਮੈਂ ਕਿਸੇ ਨੂੰ ਕੁਝ ਨਹੀਂ ਕਿਹਾ, ਮੈਂ ਕਿਸੇ ਨੂੰ ਕੁਝ ਵੀ ਨਹੀਂ ਕਿਹਾ, ਮੈਂ ਕੋਈ ਰਜਿਸਟਰ ਨੂੰ ਹੱਥ ਨਹੀਂ ਲਾਇਆ।
ਸਾਡਾ ਅੱਜ ਦਾ ਪ੍ਰੋਟੈਸਟ ਇਹ ਹੈ ਜੀ, ਅੱਜ ਸਾਡੇ ਮਾਨਯੋਗ civilsurgeon ਸਾਹਿਬ, ਉਹਨਾਂ ਨੇ ਜ਼ਿਲ੍ਹਾ ਹਸਪਤਾਲ ਦਾ ਦੌਰਾ ਕੀਤਾ ਸੀ, ਜਿਹੜਾ ਕਿ ਉਹਨਾਂ ਦੀ ਡਿਊਟੀ ਵੀ ਹੈ ਸਾਡੀਆਂ ਡਿਊਟੀਆਂ ਨੂੰ ਚੈੱਕ ਕਰਨਾ। ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਇਹ ਹੈ ਕਿ civilsurgeon ਦੇ ਨਾਲ ਬਾਹਰ ਤੋਂ ਕੋਈ ਆਊਟਸਾਈਡਰ ਵਿਅਕਤੀ ਜਿਹੜਾ ਹੈ, ਉਹ ਸਾਡੇ ਸਿਵਲ ਹਸਪਤਾਲ 'ਚ ਦਾਖਲ ਹੋਇਆ। ਉਹਨੇ ਸਿਵਲ ਹਸਪਤਾਲ ਫਾਜ਼ਿਲਕਾ ਦੇ ਜਿਹੜੇ ਸਾਡੇ ਮੁਲਾਜ਼ਮਾਂ ਦੇ ਹਾਜ਼ਰੀ ਰਜਿਸਟਰ ਹੈ, ਉਹ ਚੱਕੇ ਹੈ ਤੇ ਇਸ ਤੋਂ ਪਹਿਲਾਂ ਵੀ ਸਿਵਲ ਹਸਪਤਾਲ 'ਚ ਉਹਨਾਂ ਵੱਲੋਂ ਸਾਡੇ ਮੁਲਾਜ਼ਮਾਂ ਦੇ ਕੰਮ 'ਚ ਦਖਲਅੰਦਾਜ਼ੀ ਕੀਤੀ ਗਈ ਹੈ। ਸੋ ਅਸੀਂ ਇਹਦੇ ਤੋਂ ਸਾਰੇ ਜਿੰਨੇ ਮੁਲਾਜ਼ਮ ਸੀ, ਸਾਨੂੰ ਇਸ ਗੱਲ ਦੀ ਇਹ ਤਕਲੀਫ ਹੈ ਕਿ ਬਾਹਰ ਦਾ ਇੱਕ ਵਿਅਕਤੀ ਜਿਹੜਾ ਉਹ ਸਾਡੇ ਸਿਵਲ ਹਸਪਤਾਲ ਫਾਜ਼ਿਲਕਾ ਦੇ ਰਜਿਸਟਰ ਜਿਹੜੇ ਹੈ ਉਹ ਚੱਕ ਕੇ ਲੈ ਕੇ ਆਇਆ ਤੇ ਸਾਡਾ ਸਟਾਫ ਤਕਰੀਬਨ ਜਿਹੜਾ ਉਹ ਸਹੀ ਸਮੇਂ ਤੇ ਜਿਹੜਾ ਹਾਜ਼ਰ ਹੋ ਗਿਆ ਸੀ, ਪਰ ਉਹਦੇ ਵੱਲੋਂ ਸਾਡੇ ਸਟਾਫ ਨੂੰ ਹਾਜ਼ਰੀ ਨਹੀਂ ਲਗਾਉਣ ਦਿੱਤੀ ਗਈ। ਸੋ ਇਸ ਕਰਕੇ ਅਸੀਂ civilsurgeon ਸਾਹਿਬ ਦੇ ਕੋਲੇ ਆਏ ਹਾਂ ਕਿ ਬਾਹਰ ਦਾ ਵਿਅਕਤੀ ਆ ਕੇ ਉਹ ਸਾਡੀਆਂ ਸੰਸਥਾਵਾਂ ਦੇ ਵਿੱਚ ਦਖਲ ਕਿਉਂ ਦਿੰਦਾ। ਉਹਦੇ ਵਿਰੁੱਧ ਪਹਿਲਾਂ ਹੀ ਸਾਡੇ ਮੁਲਾਜ਼ਮਾਂ ਵੱਲੋਂ ਸ਼ਿਕਾਇਤ ਕੀਤੀ ਗਈ ਹੈ। ਉਹਦੀ ਸ਼ਿਕਾਇਤ ਦੀ ਹਜੇ ਕਿਸੇ ਤਰ੍ਹਾਂ ਦੀ ਨਾ ਇਨਕੁਆਇਰੀ ਹੋਈ ਹੈ, ਨਾ ਕੋਈ ਪੜਤਾਲ ਹੋਈ ਹੈ, ਪਰ ਇਸ ਦੇ ਬਾਵਜੂਦ ਵੀ ਉਹ ਵਿਅਕਤੀ ਸਾਡੇ ਜ਼ਿਲ੍ਹਾ ਹਸਪਤਾਲ ਫਾਜ਼ਿਲਕਾ ਦੇ ਵਿੱਚ ਆ ਕੇ ਦਖਲਅੰਦਾਜ਼ੀ ਕਰ ਰਿਹਾ। ਇਹਦੇ ਵਾਸਤੇ ਅੱਜ ਇਕੱਠੇ ਹੋਏ ਹਾਂ।
ਹੈ ਕੌਣ ਬੰਦਾ ਉਹ? ਮਹਿਕਮੇ 'ਚ ਹੈ?
ਅਸੀਂ ਅੱਜ civilsurgeon ਸਾਹਿਬ ਨੂੰ ਇਹ ਪੁੱਛਣਾ ਹੈ ਜੀ ਕਿ ਉਹ ਵਿਅਕਤੀ ਕੌਣ ਹੈ, ਕਿਉਂਕਿ civilsurgeon ਸਾਹਿਬ ਦੇ ਨਾਲ ਜੋ ਸਾਡਾ ਇੱਥੋਂ ਦਾ ਲੋਕਲ ਸਟਾਫ ਹੈ, ਜਿਨ੍ਹਾਂ ਦੀ ਡਿਊਟੀ ਬਣਦੀ ਹੈ, ਉਹਨਾਂ ਨੂੰ ਤਾਂ ਅਸੀਂ ਤਕਰੀਬਨ ਜਾਣਦੇ ਹਾਂ। ਸਾਡੇ ਸੁਪਰਡੈਂਟ ਸਾਹਿਬ ਆ ਸਕਦੇ ਆ civilsurgeon ਸਾਹਿਬ ਨਾਲ, ਸਟੈਨੋ ਸਾਹਿਬ ਹੈ, ਪਰ ਉਸ ਵਿਅਕਤੀ ਬਾਰੇ ਸਾਡੇ ਸਟਾਫ ਨੂੰ ਇਹ ਪਤਾ ਨਹੀਂ ਕਿ ਉਹ ਵਿਅਕਤੀ ਕੌਣ ਹੈ ਜਿਹੜਾ ਸਿਵਲ ਹਸਪਤਾਲ ਫਾਜ਼ਿਲਕਾ ਵਿੱਚ ਜਾ ਕੇ ਸਾਡੀਆਂ ਹਾਜ਼ਰੀਆਂ ਚੈੱਕ ਕਰਦਾ ਹੈ ਜਾਂ ਸਾਡੇ ਕੰਮ 'ਚ ਦਖਲਅੰਦਾਜ਼ੀ ਕਰਦਾ ਹੈ।
ਇਹ civilsurgeon ਸਾਹਿਬ ਦੇ ਨਾਲ ਆਏ ਸੀਗੇ?
civilsurgeon ਸਾਹਿਬ ਦੇ ਨਾਲ ਆਏ ਸੀ ਜੀ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਪਾਈ ਜਾ ਰਹੀ ਹੈ?
ਅਸੀਂ ਅੱਜ ਸਾਰਾ ਪੈਰਾਮੈਡੀਕਲ ਯੂਨੀਅਨ ਜਿਹੜੀ ਹੈ ਜੀ, ਅਸੀਂ ਸਾਰੇ ਇਕੱਠੇ ਹੋ ਕੇ ਅੱਜ civilsurgeon ਸਾਹਿਬ ਕੋਲੇ ਆਏ ਹਾਂ। civilsurgeon ਸਾਹਿਬ ਨਾਲ ਅਸੀਂ ਗੱਲ ਕਰਾਂਗੇ ਕਿ ਉਹ ਵਿਅਕਤੀ ਜਿਹੜਾ ਹੈ ਬਾਹਰ ਦਾ ਵਿਅਕਤੀ ਦਖਲਅੰਦਾਜ਼ੀ ਕਰ ਰਿਹਾ, ਉਹ ਕੌਣ ਹੈ ਤੇ ਉਹਦਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਉਹਦੀ ਕਿੱਥੇ ਡਿਊਟੀ ਹੈ, ਉਹਦਾ ਕੀ ਕੰਮ ਹੈ, ਉਹ ਆ ਕੇ ਸਾਡੇ ਮੁਲਾਜ਼ਮਾਂ ਨੂੰ ਡਿਊਟੀ ਬਾਰੇ ਜਿਹੜਾ ਪੁੱਛ ਰਿਹਾ, ਉਹਦੇ ਕੀ ਅਧਿਕਾਰ ਖੇਤਰ ਹੈ, ਇਹਦੇ ਬਾਰੇ ਅਸੀਂ civilsurgeon ਸਾਹਿਬ ਕੋਲੇ ਆਏ ਹਾਂ।
ਕਿੰਨੇ ਰਜਿਸਟਰ ਲੈ ਕੇ ਆਏ ਹੋ?
ਦੋ ਰਜਿਸਟਰ ਲੈ ਕੇ ਆਏ ਆ ਜੀ, ਇੱਕ ਪੈਰਾਮੈਡੀਕਲ ਦਾ ਜਿਹੜਾ ਡਿਊਟੀ ਹਾਜ਼ਰੀ ਰਜਿਸਟਰ, ਇੱਕ ਮੈਡੀਕਲ ਦਾ।
ਕੋਈ ਅੱਜ ਕੰਮ ਵੀ ਬੰਦ ਕਰ ਰਹੇ ਹੋ, ਕੋਈ ਐਕਸ਼ਨ ਲੈ ਰਹੇ ਹੋ?
ਹਾਂਜੀ, ਜੇਕਰ ਸਾਡਾ ਜਿਹੜਾ ਉਹਨਾਂ ਨੇ ਗੱਲਬਾਤ ਜਿਹੜੀ ਹੈ ਕਰਕੇ ਸਾਨੂੰ ਉਸ ਵਿਅਕਤੀ ਬਾਰੇ ਨਾ ਦੱਸਿਆ ਜਾਂ ਸਾਡੀ ਸੰਤੁਸ਼ਟੀ ਇਸ ਗੱਲ ਤੇ ਨਾ ਹੋਈ, ਤਾਂ ਜਦੋਂ ਤੱਕ ਉਹ ਵਿਅਕਤੀ ਸਾਡੇ ਕੰਮ ਦੇ ਵਿੱਚ ਦਖਲਅੰਦਾਜ਼ੀ ਕਰੇਗਾ, ਉਦੋਂ ਤੱਕ ਅਸੀਂ ਕੰਮ ਜਿਹੜਾ ਡਿਊਟੀ ਨਹੀਂ ਕਰਾਂਗੇ।
ਮੇਰਾ ਨਾਮ ਸੁਰਿੰਦਰ ਕੁਮਾਰ ਹੈ। ਮੈਂ ਜ਼ਿਲ੍ਹਾ ਹਸਪਤਾਲ ਵਿੱਚ ਬਤੌਰ ਲੈਬ ਟੈਕਨੀਸ਼ੀਅਨ ਕੰਮ ਕਰਦਾ। ਮਿਤੀ 27 ਮਾਰਚ ਨੂੰ ਲਗਭਗ 12 ਕੁ ਵਜੇ ਇਹ ਬੰਦਾ ਹਸਪੀਟਲ ਦੇ ਵਿੱਚ ਆਇਆ ਹੈ ਔਰ ਇਹਨੇ ਮੇਰੇ ਤੇ ਮਤਲਬ ਕਿ ਮੇਰੇ ਕੰਮ 'ਚ ਵਿਘਨ ਪਾਇਆ ਔਰ ਮੇਰੇ ਤੇ ਬੜੇ ਇਹਨੇ ਭੱਦੇ ਐਲੀਗੇਸ਼ਨ ਲਾਏ ਆ ਰਿਸ਼ਵਤ ਲੈਣ ਦੇ ਔਰ ਗਲਤ ਕੰਮ ਕਰਨ ਦੇ। ਔਰ ਮੁੜ ਕੇ ਇਹਨੇ ਕਿਹਾ ਵੀ ਜਿੱਦਾਂ ਮੈਂ ਕਹਾਂਗਾ ਤੂੰ ਡੋਪ ਟੈਸਟ ਉਸ ਤਰ੍ਹਾਂ ਨਾਲ ਹੀ ਕਰਨੇ ਨੇ, ਔਰ ਇਹਨੇ ਮੇਰੇ ਤੇ ਬਹੁਤ ਜ਼ਿਆਦਾ ਆਰੋਪ ਪਾਇਆ। ਔਰ ਉਸ ਤੋਂ ਬਾਅਦ 1 ਤਰੀਕ ਨੂੰ, 1 ਅਪ੍ਰੈਲ ਨੂੰ ਫਿਰ ਇਹਨੇ ਮੈਨੂੰ ਫੋਨ ਕਰਕੇ ਮੇਰੇ ਨਾਲ ਭੱਦੀ ਸ਼ਬਦਾਵਲੀ ਵਰਤੀ ਔਰ ਮੇਰੇ ਤੇ ਬਹੁਤ ਜ਼ਿਆਦਾ ਆਰੋਪ ਪਾਇਆ। ਔਰ ਅਸੀਂ ਮਾਨਯੋਗ civilsurgeon ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਵੀ ਇਹ ਕਿਸ ਅਧਿਕਾਰ ਨਾਲ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਚੈਕਿੰਗਾਂ ਕਰ ਰਿਹਾ ਹੈ ਔਰ ਮੁਲਾਜ਼ਮਾਂ ਨੂੰ ਜਿਹੜਾ ਗੰਦਾ ਬੋਲ ਰਿਹਾ ਔਰ ਉਹਨਾਂ ਤੇ ਗਲਤ ਐਲੀਗੇਸ਼ਨ ਲਗਾ ਰਿਹਾ ਹੈ, ਅਸੀਂ ਪੁੱਛਣਾ ਚਾਹੁੰਦੇ ਹਾਂ ਜੀ ਇਹਨਾਂ ਨੂੰ।
ਠੀਕ ਹੈ। ਅੱਜ ਕੀ ਹੋਇਆ?
ਔਰ ਉਸ ਦਿਨ ਜਿਹੜੇ ਵੀ ਡੋਪ ਦੇ ਸੈਂਪਲ ਹੋਏ, ਉਹ ਸਾਰੇ ਜਿਹੜੇ ਹੈਗੇ ਸੈਂਪਲ ਇਹਦੇ ਨਾਲ ਜਿਹੜੇ ਕੋਈ ਬੰਦੇ ਆਏ ਸੀ ਉਹਨਾਂ ਵੱਲੋਂ ਲਏ ਗਏ। ਮੈਨੂੰ ਸਿਰਫ ਰਜਿਸਟਰ ਤੇ ਕੰਮ ਕਰਵਾਇਆ ਗਿਆ ਮੇਰੇ ਕੋਲੋਂ, ਔਰ ਮੈਨੂੰ ਨਹੀਂ ਪਤਾ ਅੰਦਰ ਜਾ ਕੇ ਇਹਨਾਂ ਨੇ ਉੱਥੇ ਬਾਥਰੂਮ ਵਿੱਚ ਸੈਂਪਲ ਪਾਣੀ ਪਾਇਆ, ਕੀ ਕੀਤਾ, ਮੈਨੂੰ ਇਸ ਬਾਰੇ ਕੋਈ ਪਤਾ ਨਹੀਂ ਹੈਗਾ।
ਅਗਰ ਉਹਦੇ ਚ ਕੁਝ ਗੜਬੜੀ ਹੁੰਦੀ, ਜ਼ਿੰਮੇਵਾਰ ਤੁਸੀਂ ਹੋ।
ਔਰ ਕੋਈ ਗੜਬੜੀ ਹੋਏਗੀ ਤਾਂ ਜ਼ਿੰਮੇਵਾਰ ਉਹਦੇ 'ਚ ਮੈਂ ਹੋਵਾਂਗਾ।
ਔਰ ਇਹਨਾਂ ਤੇ ਪ੍ਰੈਸ਼ਰ ਸੀ ਬਹੁਤ,
ਪਰ ਮੇਰੇ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਸੀ ਉਸ ਦਿਨ ਜੋ ਇਹਨਾਂ ਨੇ ਮਤਲਬ ਮੇਰੇ ਨਾਲ ਕੀਤਾ, ਔਰ ਉਸ ਦੇ ਨਾਲ ਮੇਰੇ ਤੇ ਬੜਾ ਹੀ ਮਾਨਸਿਕ ਮੈਨੂੰ ਟੈਨਸ਼ਨ ਹੋਈ ਹੈ ਬਹੁਤ ਜ਼ਿਆਦਾ।
civil surgeon ਸਾਹਿਬ ਦਾ ਨਾਮ ਲੈ ਕੇ ਪ੍ਰੈਸ਼ਰ
ਔਰ ਮੈਂ ਉਸ ਦੇ ਸਬੰਧ ਵਿੱਚ ਮਾਨਯੋਗ ਐਸਐਮਓ ਸਾਹਿਬ ਨੂੰ ਵੀ ਐਪਲੀਕੇਸ਼ਨ ਦਿੱਤੀ ਹੈ ਔਰ ਇੱਥੇ ਵੀ ਸਿਵਲ ਸਰਜਨ ਦਫ਼ਤਰ ਵੀ ਐਪਲੀਕੇਸ਼ਨ ਦਿੱਤੀ, ਪਰ ਹਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ ਜੀ।
ਅੱਜ ਸਵੇਰ ਮੈਂ 9 ਵਜੇ ਸਿਵਲ ਹਸਪਤਾਲ ਫਾਜ਼ਿਲਕਾ ਨੂੰ ਚੈੱਕ ਕੀਤਾ ਸੀ ਔਰ ਜੋ ਮੁਲਾਜ਼ਮ ਗੈਰ ਹਾਜ਼ਰ ਸੀਗੇ, ਉਸ ਸਮੇਂ ਡਿਊਟੀ ਤੇ ਨਹੀਂ ਸੀਗੇ, ਤੇ ਮੈਂ ਉਹਨਾਂ ਨੂੰ ਉੱਥੇ ਆਪਣੇ ਐਸਐਮਓ ਸਾਹਿਬਾਨ ਨੂੰ ਕਿਹਾ ਵੀ 9:40 ਤੱਕ ਮੈਂ ਉੱਥੇ ਬੈਠਾ ਰਿਹਾ, ਤਾਂ ਉਸ ਤੋਂ ਬਾਅਦ ਜਿਹੜੇ ਮੁਲਾਜ਼ਮ ਆਣਗੇ ਉਹਨਾਂ ਨੂੰ ਮੇਰੇ ਕੋਲ ਦਫ਼ਤਰ 'ਚ ਭੇਜਿਓ ਵੀ ਉਹਨਾਂ ਨੂੰ ਕਾਰਨ ਪੁੱਛਿਆ ਜਾਏਗਾ ਵੀ ਉਹ ਲੇਟ ਕਿਉਂ ਆਏ। ਤਾਂ ਇਹੀ ਮਸਲਾ ਹੈ ਜੀ, ਜਿਹੜੇ ਲੇਟ ਆਏ ਆ ਉਹਨਾਂ ਤੋਂ ਕਾਰਨ ਪੁੱਛਿਆ ਜਾ ਰਿਹਾ।
ਨਹੀਂ, ਇਹ ਕੁਝ ਪ੍ਰੋਟੈਸਟ ਕਰ ਰਹੇ ਆ, ਕਹਿ ਰਹੇ ਕਿ ਕੋਈ civilsurgeon ਸਾਹਿਬ ਦੇ ਨਾਲ ਕੋਈ ਆਊਟਸਾਈਡਰ ਬੰਦੇ ਆ ਕੇ ਕਹਿੰਦੇ ਰਜਿਸਟਰ ਚੱਕ ਕੇ ਲੈ ਗਏ।
ਆਊਟਸਾਈਡਰ ਕਿਉਂ ਚੱਕ ਕੇ ਲੈ ਕੇ? ਜੇ ਮੇਰੇ ਨਾਲ ਕੋਈ ਮੇਰਾ ਅਸਿਸਟੈਂਟ, ਮੈਂ ਉਹਨੂੰ ਰਜਿਸਟਰ ਫੜਾਊਂਗਾ, ਆਊਟਸਾਈਡਰ ਕਿਵੇਂ ਹੋ ਗਿਆ? ਰਜਿਸਟਰ ਤਾਂ civilsurgeon ਨੇ ਖੁਦ ਵੀ ਮੈਂ ਹੁਣ ਥੋੜਾ ਕਾਪੀਆਂ ਫਾਈਲਾਂ ਆਪਦੀਆਂ ਫੜੂੰਗਾ, ਕਿਸੇ ਨੂੰ ਤਾਂ ਮੈਂ ਫੜਾਊਂਗਾ ਹੀ ਨਾ ਵੀ ਆ ਵੀ ਇਹ ਕਾਗਜ਼ ਚੱਕ ਲਾ। ਆਊਟਸਾਈਡਰ ਤਾਂ ਤਾਂ ਹੋ ਗਿਆ ਨਾ ਜੇ ਆਹ ਰਜਿਸਟਰ ਮੇਰੇ ਦਫ਼ਤਰ 'ਚ ਪਏ ਆ। ਆਊਟਸਾਈਡਰ ਉਹ ਆਊਟਸਾਈਡਰ ਨਹੀਂ, ਮੇਰਾ ਚੀਫ ਫਾਰਮੇਸੀ ਅਫਸਰ ਹੈ।
ਅੱਛਾ, ਤੁਹਾਡੇ ਚੀਫ ਫਾਰਮੇਸੀ ਅਫਸਰ ਨੇ ਰਜਿਸਟਰ ਚੱਕੇ ਹੈ?
ਹਾਂਜੀ।
ਅੱਛਾ, ਉਹ ਇਹ ਕਹਿ ਰਹੇ ਆ ਵੀ ਇਹ ਕੋਈ ਬਾਹਰ ਦੇ ਸੀਗੇ ਜਿਹਨੇ civilsurgeon ਸਾਹਿਬ ਦੇ ਨਾਲ ਆਏ ਸੀ, ਉਹ ਸਾਡੇ ਰਜਿਸਟਰ ਚੱਕ ਕੇ ਲੈ ਗਏ, ਦਖਲਅੰਦਾਜ਼ੀ ਕਰਦੇ ਆ।
ਨਹੀਂ, ਉਹ ਮੇਰੇ ਕੋਲ ਫਰੀਦਕੋਟ ਮੇਰਾ ਚੀਫ ਫਾਰਮੇਸੀ ਅਫਸਰ ਹੈ, ਮੇਰੇ ਨਾਲ ਆਇਆ ਹੈ। ਅਸੀਂ ਸਟੋਰ ਚੈੱਕ ਕਰਨਾ ਸੀ ਤਾਂ ਇਹ ਤਾਂ ਰਜਿਸਟਰ ਤਾਂ ਮੈਂ ਚੁੱਕਿਆ ਹੈ, ਮੇਰੇ ਰਜਿਸਟਰ ਕੋਈ ਬੰਦਾ ਵੀ ਉਹਨੂੰ ਫੜ ਸਕਦਾ ਹੈ।
ਜੀ ਜੀ
ਰਜਿਸਟਰ ਤਾਂ ਮੇਰੀ ਪ੍ਰੈਰੋਗੇਟਿਵ ਹੈ ਨਾ, ਤੇ ਜੇ ਮੇਰੀ ਕੋਈ ਹੈਲਪ ਲਈ ਉਹਨੂੰ ਨਾਲ ਲੈ ਗਿਆ ਤੇ ਉਹ ਤਾਂ ਅਫਸਰ ਦਾ ਰਜਿਸਟਰ ਕਰਾ ਤੇ ਸਰ ਮੈਨੂੰ ਫੜਾ ਦਿਓ, ਤੁਸੀਂ ਕਿੱਥੇ ਚੱਕੇ ਹੋਏ ਆ? ਤਾਂ ਰਜਿਸਟਰ ਤਾਂ ਮੇਰੇ ਟੇਬਲ ਤੇ ਪਏ ਹੈ।
ਕਿੰਨੇ ਰਜਿਸਟਰ ਲੈ ਕੇ ਆਏ ਹੋ ਸਰ?
ਦੋਨੋਂ ਰਜਿਸਟਰ, ਹਾਜ਼ਰੀ ਰਜਿਸਟਰ ਮੈਂ ਲੈ ਕੇ ਆਇਆ ਜੀ ਉਹਨਾਂ ਦੇ। ਆ ਪਏ ਟੇਬਲ ਤੇ, ਆ ਦੇਖੋ ਮੇਰੇ ਟੇਬਲ ਤੇ ਪਏ ਆ।
ਕਿੰਨੇ ਮਤਲਬ
ਠੀਕ ਹੈ, ਆ ਉਹਨਾਂ ਦਾ ਜਿਹੜਾ ਸਟਾਫ ਹੈ ਨਹੀਂ ਆਇਆ, ਉਹਨਾਂ ਦੀ ਮੈਂ ਉਹਨਾਂ ਦੀ ਪੁੱਛ ਪੜਤਾਲ ਕਰਨਾ ਮੇਰਾ ਹੱਕ ਬਣਦਾ ਹੈ।
ਕਿੰਨੇ ਮੁਲਾਜ਼ਮ ਗੈਰ ਹਾਜ਼ਰ ਪਾਏ ਗਏ ਜਦੋਂ ਤੁਸੀਂ ਗਏ ਹੋ?
ਸਰ, ਤੁਸੀਂ ਐਂ ਪੁੱਛੋ ਜੀ ਹਾਜ਼ਰ ਕਿੰਨੇ ਸੀਗੇ?
ਜੀ।
ਮੋਰ ਦੈਨ 50% ਬੰਦੇ ਹਾਜ਼ਰ ਨਹੀਂ ਸੀਗੇ।
ਠੀਕ ਹੈ, ਤੇ ਫਿਰ ਤੁਹਾਡੇ ਵੱਲੋਂ ਕੀ ਐਕਸ਼ਨ ਲਿਆ ਜਾ ਰਿਹਾ ਇਸ?
ਮੈਂ ਤਾਂ ਉਹੀ ਇੱਥੇ ਰਜਿਸਟਰ ਤਾਂ ਹੀ ਲੈ ਕੇ ਆਇਆ ਨਾ ਵੀ ਉਹਨਾਂ ਦੇ ਅਸੀਂ ਐਕਸਪਲੇਨੇਸ਼ਨ ਲੈਟਰਸ ਕੱਢਾਂਗੇ, ਐਸਐਮਓ ਨੂੰ ਕਾਰਨ ਪੁੱਛਾਂਗੇ ਉਹਨਾਂ ਦੇ।
ਠੀਕ ਹੈ।
ਜੋ ਅਸੀਂ ਦੇਖੋ, ਮੇਰੇ ਸਿਹਤ ਮੰਤਰੀ ਰਾਤ ਨੂੰ 11 ਵਜੇ ਹਸਪਤਾਲਾਂ ਨੂੰ ਚੈੱਕ ਕਰ ਰਹੇ ਹੈ। ਸਾਨੂੰ ਪੂਰੀਆਂ ਹਦਾਇਤਾਂ ਹੈ ਵੀ ਅਸੀਂ ਲੋਕਾਂ ਨੂੰ ਬਹੁਤ ਚੰਗੀਆਂ ਸਿਹਤ ਸੇਵਾਵਾਂ ਦੇਣ ਲਈ ਪ੍ਰਤੀਬੱਧ ਹੈ, ਤੇ ਅਸੀਂ ਸਿਹਤ ਸੇਵਾਵਾਂ ਤਾਂ ਹੀ ਦੇਣ ਪਾਵਾਂਗੇ ਜੇ ਸਾਡਾ ਸਟਾਫ ਡਿਊਟੀ ਤੇ ਹਾਜ਼ਰ ਹੋਏਗਾ। ਜੇ ਸਟਾਫ ਨਹੀਂ 11 ਵਜੇ ਆਣਾ ਹੈ ਤੇ ਆ ਕੇ ਉਹ ਤੁਸੀਂ ਕਿਵੇਂ ਮਰੀਜ਼ਾਂ ਨੂੰ ਚੰਗੀਆਂ ਸਿਹਤ ਸੇਵਾਵਾਂ ਮੁਹੱਈਆ ਕਰਾ ਸਕਦੇ ਹੋ? ਦਾ ਪੈਰਾਮੈਡੀਕਲਸ ਹੈ ਜੀ, ਕੁਝ ਡਾਕਟਰ ਵੀ ਹੈ, ਅਸੀਂ ਸਾਰਿਆਂ ਦਾ ਚਿੱਠੀ ਕੱਢ ਰਹੇ ਹਾਂ। ਇਹ ਤਾਂ ਦੇਖੋ, ਨਾਲੇ ਤਾਂ ਡਿਊਟੀ ਤੇ ਨਹੀਂ ਆਣਾ ਤੇ ਨਾਲੇ ਉੱਤੋਂ ਆ ਕੇ ਦਬਾਅ ਪਾਣਾ, ਇਹ ਤਾਂ ਕਿਤੇ ਨਹੀਂ ਲਿਖਿਆ ਹੋਇਆ। ਤੇ ਸਾਰਿਆਂ ਦਾ ਅਸੀਂ ਇਸ ਦਾ ਪੁੱਛ ਕੇ ਤੇ ਅਸੀਂ ਐਸਐਮਓ ਤੋਂ ਪਹਿਲਾਂ ਪੁੱਛਾਂਗੇ। ਕਈ ਵਾਰੀ ਐਸਐਮਓ ਨੇ ਕਿਸੇ ਦੀ ਕਿਤੇ ਡਿਊਟੀ ਲਾਈ ਹੁੰਦੀ ਹੈ, ਤਾਂ ਜੋ ਸਾਨੂੰ ਐਸਐਮਓ ਵੱਲੋਂ ਟਿੱਪਣੀ ਆਊਗੀ ਉਸ 'ਤੇ ਅਸੀਂ ਕਾਰਵਾਈ ਕਰਾਂਗੇ।